ਹੈਲੋ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ। ਅਸੀਂ ਅੱਜ ਜੀ ਬਣਾਉਣ ਲੱਗੇ ਹਾਂ ਪੇਠੇ ਦੀ ਸਬਜ਼ੀ, ਤੇ ਸਬਜ਼ੀ ਬਣਾਉਣ ਲੱਗੀ ਸਾਰਾ ਸਮਾਨ, ਆਹ ਲਸਣ ਗੱਠਾ ਪਿਆ, ਸਾਰਾ ਕੁਝ ਲੈ ਲਿਆ। ਤੁਹਾਨੂੰ ਦਿਖਾਉਂਦੇ ਹਾਂ ਪੇਠੇ ਦੀ ਸਬਜ਼ੀ ਕਿਵੇਂ ਬਣਦੀ ਹੈ ਤੇ ਕਿਵੇਂ ਕਰਦੇ ਹਾਂ। ਜੁੜੇ ਰਹੋ ਸਾਡੇ ਨਾਲ ਜੀ। ਸ਼ੁਰੂ ਕਰ ਜੀ। ਆਹ ਪੇਠਾ ਛਿੱਲਦੀ ਹਾਂ। ਕਈ ਤਾਂ ਇਹਨੂੰ ਪੇਠੇ ਨੂੰ ਬਿਨਾਂ ਛਿੱਲੇ ਹੀ ਸਬਜ਼ੀ 'ਚ ਪਾ ਲੈਂਦੇ ਨੇ, ਬਣਾ ਲੈਂਦੇ ਨੇ ਸਬਜ਼ੀ, ਪਰ ਸਾਡੇ ਨਿਆਣਿਆਂ ਨੇ ਜੇ ਹਰੀ ਹਰੀ ਇਹ ਬਿਲਕ ਜੀ ਦੇਖ ਲੈਂਦੇ ਨੇ ਇਹ ਸਬਜ਼ੀ, ਫਿਰ ਕਹਿੰਦੇ ਨੇ ਨਹੀਂ, ਇਹ ਹਰੀ ਹਰੀ ਇਹ ਘੁਲੀ ਨਹੀਂ ਗੀ। ਇਸ ਕਰਕੇ ਨਾ ਮੈਨੂੰ ਇਹ ਛਿੱਲਣਾ ਹੀ ਪੈਂਦਾ। ਕਦੇ ਨਹੀਂ ਆਏ ਹੋਇਆ ਵੀ ਜਿਵੇਂ ਆਮ ਬਣਾ ਹੀ ਲੈਂਦੇ ਨੇ। ਹੁਣ ਮੈਂ ਨਾ ਤਾਂ ਛਿੱਲੂੰਗੀ ਨਾ ਆਇਆ, ਸਾਰੇ ਜਿੰਨੇ ਬੀ ਬੂ ਨੇ ਸਾਰੇ ਇਹਦੇ ਕੱਢਦੀ ਹਾਂ, ਤੇ ਆਹ ਲਸਣ ਗੱਠਾ ਧੋ ਲਿਆਂਦਾ। ਉਸ ਤੋਂ ਬਾਅਦ ਫਿਰ ਕੱਟਦੀ ਹਾਂ ਇਹਨੂੰ ਮੈਂ। ਪਹਿਲਾਂ ਤਾਂ ਮੈਂ ਇਹਨੂੰ ਛਿੱਲਦੀ ਹਾਂ, ਛਿੱਲ ਕੇ ਸਮਾਰ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਇਹ ਤਾਂ ਘੁਲ ਤਾਂ ਜਾਂਦਾ, ਬਿਲਕ ਤਾਂ ਨਰਮ ਹੀ ਹੁੰਦੀ ਹੈ ਵੈਸੇ, ਪਰ ਨਿਆਣੇ ਨਹੀਂ ਖਾਂਦੇ। ਇਹਨੂੰ ਮੈਨੂੰ ਛਿੱਲਣਾ ਹੀ ਪੈਣਾ। ਹੁਣ ਮੈਂ ਛਿੱਲ ਹੀ ਲਵਾਂ ਪਹਿਲਾਂ ਫਟਾਫਟ। ਬੱਦਲ ਹੋਇਆ ਪਿਆ ਜੀ ਬਹੁਤ ਜ਼ਿਆਦਾ, ਇਸ ਕਰਕੇ ਮੈਨੂੰ ਆਇਆ ਵੀ ਹਵਾ ਦੇ ਬੁੱਲੇ ਜੇ ਨਾ ਆ ਜਾਣ ਫਿਰ। ਅੱਜ ਮੈਂ ਗੈਸ ਨਾ ਬਾਹਰ ਨਹੀਂ ਕੱਢਿਆ ਹੈਗਾ, ਅੱਜ ਮੈਂ ਇੱਥੇ ਹੀ ਤੜਕਾ ਲਾਉਣਾ ਆਪਦਾ, ਕਿਉਂ ਉੱਥੇ ਔਖਾ ਹੋ ਜਾਣਾ ਫਿਰ ਮੈਨੂੰ ਖਿੱਚ ਧੂ ਕਰਨੀ। ਤਾਂ ਸੈਲਫ ਬਣੀ ਹੋਈ ਹੈ ਬਾਹਰਲੇ ਪਾਸੇ ਰੱਖਣ ਵਾਸਤੇ। ਮੈਂ ਆਪਾਂ ਤੇਲ ਆਪਾਂ ਕਰਦੇ ਹਾਂ ਸਟਾਰਟਿੰਗ। ਮੈਂ ਨਾ ਪਹਿਲਾਂ ਜਾਨੂੰ ਗੈਸ ਇਸ ਕਰਕੇ ਔਨ ਕਰਦੀ, ਮੈਂ ਨਾ ਪਹਿਲਾਂ ਜਦ ਮੈਂ ਮਸਾਲਾ, ਮੈਂ ਕਿਹਾ ਭੁੱਜ ਜੂਗਾ ਮੇਰੇ ਕੱਟਦੇ ਕੱਟਦੇ, ਇਹਨੂੰ ਟਾਈਮ ਲੱਗ ਜਾਣਾ ਬੱਚਿਆਂ ਨੂੰ, ਮਸਾਲੇ ਨੂੰ ਵੀ ਟਾਈਮ ਲੱਗਣਾ ਭੁੱਜਣ ਨੂੰ। ਤੇ ਆਹ ਪੇਠਾ ਕੱਟ ਦਵਾਂ, ਬਾਕੀ ਤਾਂ ਮੈਂ ਆਹ ਧੋ ਲਿਆ ਸੀਗਾ ਸਾਰਾ ਸਾਰਾ ਕਰਕੇ ਕੱਟਤਾ। ਤੇ ਹੁਣ ਆਪਾਂ ਮਸਾਲਾ ਭੁੱਜਦਾ ਜੀ, ਜਾਨੂੰ ਆਪਾਂ ਫਟਾਫਟ ਆ ਛਿੱਲ ਦੇਵਾਂ। ਇਹ ਛਿੱਲਣ ਦਾ ਤਾਂ ਕਾਰਨ ਕੋਈ ਮਰਜ਼ੀ ਆਪਦਾ ਛਿੱਲੋ, ਕੋਈ ਜਿਹਦਾ ਨਹੀਂ ਮਨ ਹੈਗਾ, ਜਿਨ੍ਹਾਂ ਦੇ ਬੱਚੇ ਖਾ ਲੈਂਦੇ ਨੇ ਸੁਦੇ ਬਿਲਕ, ਉਹ ਤਾਂ ਨਾ ਵੀ ਛਿੱਲੋ। ਮੈਂ ਤਾਂ ਖਾ ਲੈਣਾ ਸੀ, ਬੱਚਿਆਂ ਨੇ ਨਹੀਂ ਖਾਣਾ, ਬਸ ਇਹੀ ਚੱਕਰ ਆ ਜੀ। ਉਹ ਤੁਹਾਨੂੰ ਦਿਖਾਉਂਦੇ ਆ ਫਿਰ ਬਣੀ ਤੇ ਵੀ ਕਿਹੋ ਜਿਹਾ ਸਵਾਦ ਆ ਜੀ, ਤੁਹਾਨੂੰ ਦਿਖਾਉਂਦੇ ਆ, ਕਰਦੇ ਆ ਫਿਰ। ਇੱਧਰ ਮਸਾਲਾ ਖਾ ਜਾਂਦਾ। ਆਹ ਲਓ ਜੀ, ਮਸਾਲਾ ਭੁੱਜੀ ਜਾਂਦਾ, ਭੁੱਜਣ ਵਾਲਾ ਹੀ ਆ। ਆ ਮੈਂ ਪੇਠਾ ਚੰਗੀ ਤਰ੍ਹਾਂ ਮੈਂ ਦੋ ਪਾਣੀ ਉੱਥੇ ਕੱਢ ਲਈ ਬਾਹਰ ਹੀ ਜਾ ਕੇ, ਮੈਂ ਕਿਹਾ ਇੱਥੇ ਪਾਣੀ ਡੁੱਲ ਨਾ ਜਾਵੇ, ਇਸ ਕਰਕੇ। ਤੇ ਆਪਾਂ ਥੋੜ੍ਹੇ ਜਿਹੇ ਆਹ ਮਸਾਲੇ ਦੇ ਵਿੱਚ ਨਾ ਮੇਥੇ ਪਾਵਾਂਗੇ। ਇਹ ਜਿਹੜੇ ਮੇਥੇ ਨੇ ਨਾ ਮੇਰੇ ਧੋ ਕੇ ਸਮਾਰ ਕੇ ਕੇਰਾਂ ਇੱਕ ਦਿਨ ਮੈਂ ਸਾਰੇ ਧੋ ਲਏ ਸੀਗੇ। ਇਹ ਪੇਠੇ ਦੀ ਸਬਜ਼ੀ ਥੋੜ੍ਹੀ ਮਿੱਠੀ ਹੁੰਦੀ ਹੈ, ਇਸ ਕਰਕੇ ਮੈਂ ਜ਼ਰੂਰ ਆਹ ਮੇਥੇ ਵਿੱਚ ਪਾ ਦਿੰਦੀ ਹਾਂ ਇਹਦੇ। ਇਹਦੇ ਨਾਲ ਮਿਠਾਸ ਜੀ ਘੱਟ ਜਾਂਦੀ ਹੈ ਥੋੜ੍ਹੀ ਜਿਹੀ। ਬਹੁਤ ਸੋਹਣਾ ਕਲਰ ਹੋ ਗਿਆ ਮਸਾਲੇ ਦਾ।
ਹੁਣ ਆਪਾਂ ਪਾਉਂਦੇ ਆ ਲੂਣ, ਆਹ ਪਾਤੀ ਜੀ ਆਪਾਂ ਹਲਦੀ, ਤੇ ਆਹ ਆਪਾਂ ਪਾਤਾ ਜੀ ਲੂਣ। ਲੂਣ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ, ਕੋਈ ਵੱਧ ਖਾਂਦਾ ਜੀ, ਕੋਈ ਘੱਟ ਖਾਂਦਾ। ਅਸੀਂ ਥੋੜ੍ਹਾ ਜਿਹਾ ਕਰਾਰਾ ਹੀ ਖਾਂਦੇ ਹਾਂ, ਕੋਈ ਘੱਟ ਨਹੀਂ ਖਾਂਦੇ ਬਾਹਲਾ। ਤੇ ਮਸਾਲਾ ਹੋ ਗਿਆ ਵਧੀਆ। ਹਲਦੀ ਭੁੱਜਣ ਦਿਓ। ਮੌਸਮ ਖਰਾਬ ਆ ਜੀ, ਬੱਦਲ ਆ। ਮੈਨੂੰ ਆਇਆ ਸੀ, ਮੈਂ ਕਿਹਾ ਬੱਦਲ ਬੁੱਦਲ ਨਾ ਆਵੇ, ਫਿਰ ਮੈਨੂੰ ਔਖਾ ਜਾਂਦਾ, ਮੇਰਾ ਇੱਕ ਗੋਡਾ ਦੁਖਦਾ, ਇਸ ਕਰਕੇ। ਲਓ ਜੀ, ਹੁਣ ਪਾਉਣ ਲੱਗਿਆ ਸਬਜ਼ੀ। ਵਾਹਿਗੁਰੂ। ਇਹਨੇ ਬਹੁਤ ਜਲਦੀ ਬਣ ਜਾਣਾ। ਇਹ ਬਾਹਲਾ ਨਾ ਕੱਟਣ ਵੇਲੇ ਸਖਤ ਹੁੰਦਾ, ਉਹ ਨਹੀਂ ਇਹ ਸਖਤ ਹੈਗਾ, ਰਿੱਝਣ ਨੂੰ ਨਹੀਂ ਇਹ ਸਖਤ ਹੁੰਦਾ, ਜਮੇ ਹੀ ਇਹਨੇ ਘੁਲ ਜਾਣਾ, ਘੁਲ ਕੇ ਐਨ ਹੋ ਜਾਣਾ ਜੀ। ਆਹ ਦੇਖੋ ਜੀ, ਕਿੰਨਾ ਸੋਹਣਾ ਇਹਦਾ ਕਲਰ ਹੋ ਗਿਆ। ਬਣ ਜਾਂਦਾ। ਇਹਨੂੰ ਬਿੰਦ ਕੁ ਮੈਂ ਨਾ ਢੱਕ ਕੇ ਰੱਖਦੀ, ਮੈਂ ਉੱਧਰੋਂ ਲਿਆਉਂਦੀ ਹਾਂ ਢੱਕਣ। ਹੁਣ ਮੈਂ ਕੌਲਾ ਹੀ ਦੇਤਾ, ਮੈਂ ਲੂਣ ਮਿਰਚ ਇਕੱਠਾ ਕਰਕੇ ਤਾਂ ਰੱਖਦਾ। ਤੇ ਚਲੋ ਜੀ,
ਸਟਾਰਟ।
ਆਹ ਲਓ ਜੀ, ਸਬਜ਼ੀ ਬਣ ਕੇ ਤਿਆਰ ਆ ਜੀ। ਬਸ ਹੁਣ ਇਹਨੂੰ ਆਪਾਂ ਬੰਦ ਕਰ ਦੇਣਾ ਗੈਸ ਨੂੰ। ਜਦ ਮੈਂ ਪ੍ਰਸ਼ਾਦੇ ਬਣਾਉਂਗੀ, ਥੋੜ੍ਹਾ ਜਿਹਾ ਇਹਨੂੰ ਸੇਕ ਫੇਰ ਤਾਂ ਲਵਾ ਲੂੰਗੀ ਕਿ ਇਹ ਗਰਮ ਹੋ ਜਾਵੇ। ਸਬਜ਼ੀ ਬਣੀ ਹੈ ਵੈਸੇ, ਇਹਨੂੰ ਟਿਫਨ 'ਚ ਕਿਸੇ 'ਚ ਅਜੇ ਕੱਢਣਾ ਨੀਗਾ। ਕੱਢਣ ਤੋਂ ਜਦ ਪ੍ਰਸ਼ਾਦੇ ਬਣਾਉਂਗੀ, ਜਦ ਇਹਨੂੰ ਗਰਮ ਕਰ ਲੂੰ, ਨਾਲੇ ਤਾਂ ਨਾਲੇ ਇਹਦੇ ਮਾੜਾ ਮੋਟਾ ਹੋਰ ਸੇਕ ਲੱਗ ਜੂਗਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਠੀਕ ਹੈ ਨਾ? ਅਸੀਂ ਕਰਦੇ ਹਾਂ ਜੀ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਜਦ ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਸਾਨੂੰ ਬਹੁਤ ਹੌਸਲਾ ਮਿਲਦਾ। ਚਲੋ ਜੀ, ਸਬਜ਼ੀ।